ਸਵਾਗਤ ਹੈ।
ਫੈਮਿਲੀ 'ਚ ਮੇਰੇ ਮੰਮਾ ਪਾਪਾ, ਮੇਰੀਆਂ ਤਿੰਨ ਵੱਡੀਆਂ ਭੈਣਾਂ ਹੈਗੀਆਂ। ਮੇਰੀ ਅ, ਮੇਰੇ ਪਾਪਾ ਪੈਟਰੋਲ ਪੰਪ ਤੇ ਜੌਬ ਕਰਦੇ ਆ ਤੇ ਮੇਰੇ ਮੰਮਾ ਹੋਮ ਮੇਕਰ ਹੀ ਆ।
ਫਰੀਦਕੋਟ ਦੇ ਵਿੱਚੋਂ ਹੀ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ, ਕੋਟਾ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ, ਇੱਥੇ ਰਹਿ ਕੇ ਹੀ top engineering, top medical colleges 'ਚ ਬੱਚੇ ਐਡਮਿਸ਼ਨ ਲੈ ਸਕਣ। ਉਹਦਾ ਸਾਡਾ ਸਾਨੂੰ ਲੱਗਦਾ ਹੈ ਕਿ ਫਸਟ ਪੌੜੀ ਅਸੀਂ ਚੜ੍ਹ ਗਏ ਹਾਂ।
ਮੈਂ ਨਵੰਬਰ ਵਿੱਚ ਇੱਥੇ ਆਇਆ ਕਿਉਂਕਿ ਇਹ ਨਵਾਂ ਹੀ ਖੁੱਲਿਆ ਸੀ ਅਜੇ ਇੱਥੇ, ਤੇ ਅ, ਮੈਂ ਸਰ ਹੋਰਾਂ ਸਰ ਹੋਰਾਂ ਨਾਲ ਗੱਲ ਕੀਤੀ ਕਿ ਮੈਨੂੰ ਅਮ, ਤਿਆਰੀ ਮੇਰੀ ਚੱਲ ਰਹੀ ਹੈ ਤੇ ਮੈਨੂੰ ਇੱਥੇ ਟੈਸਟ ਸੀਰੀਜ਼ ਚਾਹੀਦੀ ਹੈਗੀ ਹੈ।
ਅ, ਜਿਹੜੀਆਂ ਪੰਦਰਾਂ ਹਜ਼ਾਰ, ਵੀਹ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਟੈਸਟ ਸੀਰੀਜ਼ ਮਿਲਦੀ ਹੈ, ਅਸੀਂ ਸਿਰਫ ਟ੍ਰਿਪਲ ਨਾਈਨ ਦੇ ਵਿੱਚ ਉਹ ਟੈਸਟ ਸੀਰੀਜ਼ ਦੇ ਰਹੇ ਹਾਂ। ਅੰਡਰ ਥਾਊਜ਼ੈਂਡ ਰੁਪੀਸ, ਇੱਕ ਹਜ਼ਾਰ ਰੁਪਏ ਦੇ ਵਿੱਚ ਬੱਚਿਆਂ ਨੂੰ ਟੈਸਟ ਸੀਰੀਜ਼ ਵੀ ਮਿਲੇਗੀ, ਬੱਚਿਆਂ ਨੂੰ ਕੰਪਲੀਟ ਸਪੋਰਟ ਸਾਡੇ ਵੱਲੋਂ ਮਿਲੇਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਫਰੀਦਕੋਟ ਦੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਇੱਕ ਕਰਮਚਾਰੀ ਦਾ ਮੁੰਡਾ ਵੰਸ਼ ਤੇਜਾ ਹੁਣ ਡਾਕਟਰ ਬਣੇਗਾ। ਉਸ ਨੂੰ ਛੇ ਮਹੀਨੇ ਨੀਟ ਦੀ ਤਿਆਰੀ ਕਰਨ ਤੋਂ ਬਾਅਦ ਹੀ ਹੁਣ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀ ਐਮਬੀਬੀਐਸ ਵਿੱਚ ਦਾਖਲਾ ਮਿਲ ਗਿਆ ਹੈ ਤੇ ਇਹ ਸਾਰਾ ਕੁਝ ਸੰਭਵ ਹੋ ਸਕਿਆ ਹੈ ਫਰੀਦਕੋਟ ਦੀ ਕੋਟਾ ਕਲਾਸ ਦੀ ਕੋਚਿੰਗ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ। ਅੱਜ ਫਰੀਦਕੋਟ ਪਹੁੰਚਣ ਤੇ ਕੇਕ ਕੱਟਿਆ ਗਿਆ, ਖੁਸ਼ੀ ਮਨਾਈ ਗਈ। ਆਪਣੇ ਇਸ ਸੁਪਨੇ ਨੂੰ ਸਾਕਾਰ ਹੋਇਆ ਵੇਖ ਕੇ, ਆਪਣੀ ਇਸ ਪ੍ਰਾਪਤੀ ਤੇ ਗਦਗਦ ਹੋਏ ਵੰਸ਼ ਤੇਜਾ ਕੀ ਕਹਿੰਦੇ ਨੇ ਤੇ ਕੀ ਕਹਿੰਦੇ ਨੇ ਸੰਕਲਪ ਕੋਟਾ ਕਲਾਸ ਦੇ ਮਾਲਕ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਬੇਸਿਕਲੀ ਜੁਆਇੰਟ ਫੈਮਿਲੀ 'ਚ ਹੈਗਾ। ਮੇਰੇ ਪਾਪਾ ਹੋਰੀ ਪੰਜ ਭਰਾ ਹੈ, ਮੇਰੇ ਦਾਦਾ ਦਾਦੀ ਹੈਗੇ ਆ। ਮੇਰੇ ਪਾਪਾ ਹੋਰੀ ਤੀ- ਥ- ਮੇਰੇ ਪਾਪਾ ਥਰਡ ਨੰਬਰ ਤੇ ਹੈ ਬ੍ਰਦਰਸ 'ਚੋਂ ਜਿਵੇਂ, ਤੇ ਮੇਰੇ ਮੰਮਾ ਪਾਪਾ ਨਿਊਕਲੀਅਰਲੀ ਮੇਰੀ ਫੈਮਿਲੀ 'ਚ ਮੇਰੇ ਮੰਮਾ ਪਾਪਾ, ਮੇਰੀਆਂ ਤਿੰਨ ਵੱਡੀਆਂ ਭੈਣਾਂ ਹੈਗੀਆਂ। ਮੇਰੀ ਅ, ਮੇਰੇ ਪਾਪਾ ਪੈਟਰੋਲ ਪੰਪ ਤੇ ਜੌਬ ਕਰਦੇ ਆ ਤੇ ਮੇਰੇ ਮੰਮਾ ਹੋਮ ਮੇਕਰ ਹੀ ਆ।
ਕਿੱਥੇ ਤੁਹਾਡੀ ਹੁਣ ਸਿਲੈਕਸ਼ਨ ਹੋਈ ਆ?
ਮੇਰੀ ਨੀਟ ਯੂਜੀ ਦੋ ਹਜ਼ਾਰ ਪੱਚੀ ਕਲੀਅਰ ਕੀਤਾ ਮੈਂ ਤੇ ਮੈਨੂੰ ਐਮਬੀਬੀਐਸ ਵਿੱਚ ਸੀਟ ਮਿਲੀ ਹੈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ।
ਕਿੰਨੀ ਮਿਹਨਤ ਕਰਨੀ ਪਈ ਸੰਕਲਪ ਕੋਟਾ ਕਲਾਸਿਸ 'ਚ ਰਹਿ ਕੇ ਪੜ੍ਹਨ ਲਈ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ?
ਹਾਂਜੀ, ਬੇਸਿਕਲੀ ਜੋ ਨੀਟ ਯੂਜੀ ਦੇ ਇਸ ਰੇਸ ਵਿੱਚ ਆ ਜਾਂਦੇ, ਉਹ ਸਾਰੇ ਮੇਰੇ ਨਾਲ ਰਿਲੇਟ ਕਰ ਸਕਦੇ ਆ ਜਿਵੇਂ, ਕਿਉਂਕਿ ਨੀਟ ਇੱਕ ਅਲੱਗ ਹੀ ਵਰਲਡ ਹੈਗਾ। ਨੀਟ ਦੀ ਤਿਆਰੀ ਜਦੋਂ ਕਰਦਾ ਬੱਚਾ ਤੇ ਬੇਸਿਕਲੀ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਸੈਕਰੀਫਾਈਸ ਕਰਨੇ ਪੈਂਦੇ, ਬਹੁਤ ਜ਼ਿਆਦਾ ਸਟਰਗਲ ਕਰਨੇ ਪੈਂਦੇ, ਬਹੁਤ ਜ਼ਿਆਦਾ ਅਪਸ ਐਂਡ ਡਾਊਨਸ ਰਹਿੰਦੇ ਆ ਇਸ ਜਰਨੀ ਵਿੱਚ। ਬਟ ਆਪਦੇ ਮਨ ਨੂੰ ਸਟਰੋਂਗ ਬਣਾ ਕੇ ਰੱਖਣਾ ਪੈਂਦਾ, ਕਿਉਂਕਿ ਕਈ ਵਾਰ ਆਪਾਂ ਨੂੰ ਖੁਦ ਤੇ ਡਾਊਟ ਹੋਣ ਲੱਗ ਜਾਂਦਾ, ਬਟ ਉਹ ਚੀਜ਼ਾਂ ਆਪਾਂ ਨੂੰ ਅ, ਉਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਤੇ ਬੇਸਿਕਲੀ ਆਪਣੇ ਨੂੰ ਆਪਣੀ ਇਸ ਜਰਨੀ ਵਿੱਚ ਆਪਾਂ ਨੂੰ ਸਟਰੋਂਗ ਬਣ ਕੇ ਰਹਿਣਾ ਚਾਹੀਦਾ।
ਕਿੰਨਾ ਕੁ ਸਹਿਯੋਗ ਮਿਲਿਆ ਸੰਕਲਪ ਕੋਟਾ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੋਂ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ?
ਹਾਂਜੀ, ਸਹਿ ਇਸ ਸਹਿਯੋਗ ਦੀ ਗੱਲ ਕਰੀਏ ਤਾਂ ਮੈਂ ਨਵੰਬਰ ਵਿੱਚ ਇੱਥੇ ਆਇਆ ਕਿਉਂਕਿ ਇਹ ਨਵਾਂ ਹੀ ਖੁੱਲਿਆ ਸੀ ਅਜੇ ਇੱਥੇ, ਤੇ ਅ, ਮੈਂ ਸਰ ਹੋਰਾਂ ਸਰ ਹੋਰਾਂ ਨਾਲ ਗੱਲ ਕੀਤੀ ਕਿ ਮੈਨੂੰ ਅਮ, ਤਿਆਰੀ ਮੇਰੀ ਚੱਲ ਰਹੀ ਹੈ ਤੇ ਮੈਨੂੰ ਇੱਥੇ ਟੈਸਟ ਸੀਰੀਜ਼ ਚਾਹੀਦੀ ਹੈਗੀ ਹੈ ਵੀ ਮੈਂ ਇੱਥੇ ਟੈਸਟ ਦੇ ਸਕਾਂ ਜ਼ਿਆਦਾ ਤੋਂ ਜ਼ਿਆਦਾ ਤੇ ਮੇਰੇ ਟੀਚਰਸ ਹੈਲਪ ਕਰ ਸਕਣ, ਡਾਊਟਸ ਕਲੀਅਰ ਕਰ ਸਕਣ, ਵੀ ਐਨਾਲਾਈਜ਼ ਕਰ ਸਕਣ, ਮੇਰੀਆਂ ਪ੍ਰੋਬਲਮਸ ਆ ਉਹ ਦੱਸ ਸਕਣ। ਤੇ ਮੇਰੇ ਟੀਚਰਸ ਨੇ ਇੱਥੇ ਅ, ਸਾਰੀ ਟੀਮ ਦਾ ਹੀ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਹੁਤ ਮਿਹਨਤ ਕੀਤੀ ਇਹਨਾਂ ਨੇ ਮੇਰੇ ਤੇ, ਜਿਹਦੇ ਕਰਕੇ ਮੈਂ ਇੱਥੋਂ ਤੱਕ ਪਹੁੰਚ ਸਕਿਆ ਤੇ ਸਾਰੇ ਟੀਚਰਸ ਨੇ ਬਹੁਤ ਵਧੀਆ ਡਾਊਟਸ ਕਲੀਅਰ ਕੀਤੇ ਆ ਤੇ ਜੋ ਵੀ ਮੈਨੂੰ ਦਿੱਕਤ ਆ ਰਹੀ, ਸਾਰੀਆਂ ਦਿੱਕਤ ਸੋਲਵ ਕਰਕੇ ਮੈਨੂੰ ਸਹੀ ਰਾਹ ਦਿਖਾਇਆ ਤੇ ਸੰਕਲਪ ਟੀਮ ਦਾ ਸਰ ਮੈਂ ਬਹੁਤ ਧੰਨਵਾਦ ਕਰਦਾ।
ਮੈਂ ਸਾਰੇ ਸਟੂਡੈਂਟਸ ਨੂੰ ਇਹ ਰੈਕਮੈਂਡ ਕਰਦਾ ਹਾਂ ਕਿ ਆਪਣਾ ਵਿਜ਼ਨ ਹਾਈ ਰੱਖਣ। ਜਿਹੜੇ ਵੀ student right now plus one two ਕਰ ਰਹੇ ਹੈ ਨਾਨ ਮੈਡੀਕਲ, ਮੈਡੀਕਲ ਦੇ ਵਿੱਚ ਔਰ ਅੱਗੇ ਜਾ ਕੇ ਉਹਨਾਂ ਦਾ ਸੁਪਨਾ ਹੈ ਟੌਪ ਇੰਜੀਨੀਅਰਿੰਗ ਜਾਂ ਮੈਡੀਕਲ ਕਾਲਜਸ ਵਿੱਚ ਸੀਟ ਲੈਣ ਦਾ, ਤਾਂ ਸੰਕਲਪ ਵੱਲੋਂ ਇੱਕ ਪਹਿਲ ਕੀਤੀ ਜਾ ਰਹੀ ਹੈ। ਅਸੀਂ ਜਿਹੜੀਆਂ ਪੰਦਰਾਂ ਹਜ਼ਾਰ, ਵੀਹ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਟੈਸਟ ਸੀਰੀਜ਼ ਮਿਲਦੀ ਹੈ, ਅਸੀਂ ਸਿਰਫ ਟ੍ਰਿਪਲ ਨਾਈਨ ਦੇ ਵਿੱਚ ਉਹ ਟੈਸਟ ਸੀਰੀਜ਼ ਦੇ ਰਹੇ ਹਾਂ, ਅੰਡਰ ਥਾਊਜ਼ੈਂਡ ਰੁਪੀਸ। ਇੱਕ ਹਜ਼ਾਰ ਰੁਪਏ ਦੇ ਵਿੱਚ ਬੱਚਿਆਂ ਨੂੰ ਟੈਸਟ ਸੀਰੀਜ਼ ਵੀ ਮਿਲੇਗੀ, ਬੱਚਿਆਂ ਨੂੰ ਕੰਪਲੀਟ ਸਪੋਰਟ ਸਾਡੇ ਵੱਲੋਂ ਮਿਲੇਗੀ। ਤੁਸੀਂ ਆਪਦੇ ਸਕੂਲਿੰਗ ਦੇ ਨਾਲ ਨਾਲ ਹੀ ਆਪਦਾ ਤੁਸੀਂ ਅਲਾਈਨ ਹੋ ਸਕਦੇ ਹੋ ਜੇਈ ਔਰ ਨੀਟ ਵਰਗੇ ਟੈਸਟਾਂ ਦੇ ਵਿੱਚ ਆਪਦਾ ਬੈਸਟ ਪਰਫਾਰਮ ਕਰਨ ਵਾਸਤੇ। ਅਸੀਂ ਬਹੁਤ ਖੁਸ਼ ਹਾਂ ਕਿ ਸੰਕਲਪ ਕੋਟਾ ਕਲਾਸਿਸ ਫਰੀਦਕੋਟ ਦਾ ਪਹਿਲਾ ਰਿਜ਼ਲਟ ਵੰਸ਼ ਤੇਜਾ ਨੀਟ ਦੇ ਥਰੂ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਹੀ ਸੀਟ ਮਿਲ ਚੁੱਕੀ ਹੈ। ਤੇ ਸਾਡਾ ਜੋ ਵਿਜ਼ਨ ਅਸੀਂ ਲੈ ਕੇ ਚੱਲੇ ਸੀ ਕਿ ਫਰੀਦਕੋਟ ਦੇ ਵਿੱਚੋਂ ਹੀ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ, ਕੋਟਾ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ, ਇੱਥੇ ਰਹਿ ਕੇ ਹੀ top engineering, top medical colleges 'ਚ ਬੱਚੇ ਐਡਮਿਸ਼ਨ ਲੈ ਸਕਣ, ਉਹਦਾ ਸਾਡਾ ਸਾਨੂੰ ਲੱਗਦਾ ਕਿ ਫਸਟ ਪੌੜੀ ਅਸੀਂ ਚੜ੍ਹ ਗਏ ਹਾਂ ਜੀ।
ਕਿਸ ਤਰ੍ਹਾਂ ਦਾ ਸੀਏ ਦੀ ਸਕੂਲਿੰਗ ਤੁਹਾਡੇ ਕੋਲੇ?
ਜੀ, ਬੇਸਿਕਲੀ ਇਹਦੀ ਸਕਸੈਸ ਦੇ ਵਿੱਚ ਜਿਵੇਂ ਕਹਾਂ ਕਿ ਸਾਡਾ ਰੋਲ ਉਹ ਮੁਸ਼ਕਿਲ ਨਾਲ ਸ਼ਾਇਦ ਦਸ ਪਰਸੈਂਟ ਹੀ ਰਿਹਾ। ਇਹਦੀ ਸਕਸੈਸ ਦੇ ਵਿੱਚ ਜਾਂ ਕਿਸੇ ਵੀ ਸਟੂਡੈਂਟ ਦੀ ਸਕਸੈਸ ਦੇ ਵਿੱਚ ਮੇਨ ਰੋਲ ਉਹਦਾ ਆਪਦਾ ਹੀ ਹੁੰਦਾ ਹੈ, more than ninety percent. So self study, consistency ਇਸ ਬੱਚੇ ਨੇ ਪਲੱਸ ਵਨ ਟੂ ਸਕੂਲਿੰਗ ਦੇ ਥਰੂ ਕੀਤੀ ਹੈ। ਔਰ ਜਦੋਂ ਅਸੀਂ ਗੱਲ ਕਰ ਰਹੇ ਸੀ, ਇਹਦਾ ਮੇਨ ਜੋ ਰਿਗਰੈਟ ਹੈ ਉਹ ਇਹ ਰਿਹਾ ਹੈ ਕਿ ਪਲੱਸ ਵਨ ਟੂ ਦੇ ਵਿੱਚ ਇਹਨੇ ਬੋਰਡਸ ਐਗਜ਼ਾਮ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਲਾਤਾ। ਇਹਦੇ ਚੁਰਾਨਵੇਂ ਪਰਸੈਂਟ ਚੁਰਾਨਵੇਂ ਪਰਸੈਂਟ ਇਹਦੇ ਪਲੱਸ ਟੂ ਦੇ ਵਿੱਚ ਆਏ ਸੀ, ਬਟ ਚੁਰਾਨਵੇਂ ਪਰਸੈਂਟ ਕਰਕੇ ਇਹਨੂੰ ਕਿਸੇ ਵੀ ਮੈਡੀਕਲ ਕਾਲਜ ਦੇ ਵਿੱਚ ਸੀਟ ਨਹੀਂ ਮਿਲ ਸਕਦੀ ਸੀ।
ਫੋਰ ਹਾਂਜੀ।
ਸੋ ਇਹਦਾ ਰਿਗਰੈਟ ਇਹੀ ਰਿਹਾ ਕਿ ਜੇ ਮੈਂ ਪਲੱਸ ਟੂ ਦੇ ਨਾਲ ਨਾਲ ਆਪਦੀ ਥੋੜ੍ਹੀ ਬਹੁਤ ਤਿਆਰੀ ਕੀਤੀ ਹੁੰਦੀ ਨੀਟ ਦੀ, ਸ਼ਾਇਦ ਮੈਨੂੰ ਇੱਕ ਡ੍ਰੌਪ ਈਅਰ ਲੈਣ ਦੀ ਲੋੜ ਨਾ ਪੈਂਦੀ। ਸੋ ਮੇਰੀ ਐਡਵਾਈਸ ਇਹ ਵੀ ਹੈ ਸਾਰੇ ਸਟੂਡੈਂਟਸ ਨੂੰ ਕਿ ਪਲੱਸ ਵਨ ਟੂ ਦੇ ਨਾਲ ਨਾਲ ਹੀ ਤੁਸੀਂ ਆਪਦੀ ਨੀਟ ਜਾਂ ਜੇਈ ਦੀ ਪ੍ਰੈਪਰੇਸ਼ਨ ਜ਼ਰੂਰ ਕਰੋ।
ਫੈਮਿਲੀ।